ਨੌਜਵਾਨ ਸੇਵਾਮਾ ਬੋਰਡ ਅਤੇ ਆਮ ਆਦਮੀ ਪਾਰਟੀ ਯੂਥ ਵਿੰਗ ਅਰਾਜਪੁਰਾ ਵੱਲੋਂ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਯੂਥ ਕਲੱਬ ਪ੍ਰਧਾਨ ਰਜੇਸ਼ ਅਬਾਵਾ ਦੀ ਅਗਵਾਈ ਹੇਠ ਯੂਥ ਕਲੱਬ ਦੀ ਟੀਮ ਹਲਕਾ ਅਰਾਜਪੁਰਾ ਵੱਲੋਂ ਐਪੀ ਜੈਨ ਸਰਕਾਰੀ ਹਸਪਤਾਲ ਅਰਾਜਪੁਰਾ ਵਿੱਚ ਜ਼ੋਜਨ ਕੀਤਾ ਗਿਆ ਇਸ ਮੌਕੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਦੇ ਪੁੱਤਰ ਅਲਵਿਸ਼ ਮਿੱਤਲ ਵਿਸ਼ੇਸ਼ ਤੌਰ ਤੇ ਪਹੁੰਚੇ ਉਹਨਾਂ ਦੇ ਨਾਲ ਹਲਕਾ ਅਰਾਜਪੁਰਾ ਸੰਗਠਨ ਚਾਰਜ ਰਿਤੇਸ਼ ਬੰਸਲ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੀ ਇਸ ਮੌਕੇ ਯੂਥ ਪ੍ਰਧਾਨ ਰਜੇਸ਼ 바ਵਾ ਨੇ ਉਹਨਾਂ ਦਾ ਸਵਾਗਤ ਕਰਦੇ ਕਿਹਾ ਕਿ ਖੂਨਦਾਨ ਇੱਕ ਮਹਾਦਾਨ ਜੋ ਕਿਸੇ ਦੇ ਵੀ ਅਵਿਅਕਤੀ ਦੀ ਜਿੰਦਗੀ ਬਚਾ ਸਕਦਾ ਸਾਨੂੰ ਹਰ ਇੱਕ ਨੂੰ ਸਮੇਂ-ਸਮੇਂ ਤੇ ਖੂਨਦਾਨ ਕਰਨਾ ਚਾਹੀਦਾ ਹੈ ਅਰਾਜਵਰਤੋ ਤਰੁਣ ਸ਼ਰਮਾ ਦੀ ਖਾਸ ਰਿਪੋਰਟ ਅੱਜ ਅੱਜ ਦੇ ਵਿੱਚ ਆਇਓ ਕੀ ਕਹਿਣਾ ਚਾਹੋਗੇ ਅਤੇ ਪਿਛਲੇ ਸਮੇਂ ਜਿਹੜੀ ਤੁਹਾਨੂੰ ਵੱਟੇ ਇੱਕ ਜਿਹੜੀ ਸਿਆਸੀ ਮੇਵਾਰੀ ਵੀ ਬਣੀ ਹੈ ਉਸ ਨੂੰ ਲੈ ਕੇ ਤੁਸੀਂ ਕੀ ਆ ਅੱਜ ਅਸੀਂ ਸਿਵਲ ਹਸਪਤਲ ਰਾਜਪੁਰਾ ਦੇ ਵਿੱਚ ਆਇਆ ਇੱਥੇ ਸਾਡੇ ਹਲਕਾ ਯੂਥ ਪ੍ਰਧਾਨ ਰਜੇਸ਼ ਬੋਵਾ ਜੀ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਹੈ ਔਰ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਜਿਹੜਾ ਸਾਡੇ ਹਲਕੇ ਦਾ ਯੂਥ ਹੈ ਉਹ ਹੋਰ ਬਲੱਡ ਡੋਨੇਸ਼ਨ ਦੇ ਵਿੱਚ ਕਾਫੀ ਅੱਗੇ ਆ ਰਿਹਾ ਹੈ ਇੱਥੇ ਕਾਫੀ ਯੂਨਿਟਸ ਬਲੱਡ ਡੋਨੇਸ਼ਨ ਦੇ ਕਿਤੇ ਜਾ ਰਹੇ ਹੈਗੇ ਨਾਲ ਸਾਡੇ ਆਪਣੇ ਹਲਕਾ ਵਿਧਾਇਕ ਐਮ ਐਲ ਨੀਨਾ ਮਿੱਤਲ ਜੀ ਦੇ ਬੇਟੇ ਵੀ ਇੱਥੇ ਪਹੁੰਚੇ ਹੋਏ ਹੈਗੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਜੋ ਮੈਨੂੰ ਹਲਕਾ ਸੰਗਠਨ ਇਨਚਾਰਜ ਬਣਨ ਦੇ ਉੱਤੇ ਪਾਰਟੀ ਨੇ ਮਾਨ ਬਖਸ਼ਿਆ ਉਸ ਵਾਸਤੇ ਮੈਂ ਪਾਰਟੀ ਹਾਈ ਕਮਾਂਡ ਦਾ ਔਰ ਸਾਡੇ ਹਲਕੇ ਦੇ ਵਿਧਾਇਕ ਨੀਨਾ ਮਿੱਤਲ ਜੀ ਦਾ ਧੰਨਵਾਦ ਕਰਦਾ ਔਰ ਪੂਰੀ ਕੋਸ਼ਿਸ਼ ਹੋਏਗੀ ਕਿ 24 ਘੰਟੇ ਅਸੀਂ ਆਪਦੀ ਪਾਰਟੀ ਨੂੰ ਹੀ ਦੇਈਏ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਪੂਰੀ ਜਿੰਦ ਜਾਨ ਲਗਾਵਾਂਗੇ ਪਿਛਲੇ ਸਮੇਂ ਤੋਂ ਇਸ ਤਰ੍ਹਾਂ ਵੀ ਦੇਖ ਰਹੇ ਹਾਂ ਕਿ ਰਿਸ਼ੇਸ਼ ਗੋਵਰਦੀ ਉਹ ਲੋਕ ਪੂਰੇ ਜੀਵਨ ਨਾਲ ਮਤਲਬ ਯੂਥ ਲਈ ਕੰਮ ਕਰਿਆ ਜਾ ਰਿਹਾ ਤੇ ਕੀ ਕਹਿਣਾ ਚਾਹੋਗੇ ਤੁਸੀਂ ਦੋ ਸ਼ਬਦਾਂ ਵਿੱਚ ਨੀ ਸਾਡੇ ਜੋ ਯੂਥ ਪ੍ਰਧਾਨ ਹੈ ਰਜੇਸ਼ ਬਾਬਾ ਜੀ ਬਹੁਤ ਵਧੀਆ ਇੱਕ ਲੀਡਰ ਉੱਪਰ ਕੇ ਆ ਰਿਹਾ ਹੈ ਯੂਥ ਵਾਸਤੇ ਔਰ ਇਹਨਾਂ ਦਾ ਜੋ ਯੂਥ ਨੂੰ ਮੈਸੇਜ ਜਾ ਰਿਹਾ ਜਿਵੇਂ ਅੱਜ ਬਲੱਡ ਡੋਨੇਸ਼ਨ ਕੈਂਪ ਨੇ ਆਰਗੇਨਾਈਜ਼ ਕੀਤਾ ਤਾਂ ਹਰੇਕ ਯੂਥ ਇਹਨਾਂ ਦੇ ਟੱਚ ਦੇ ਵਿੱਚ ਹੈ ਔਰ ਇੱਥੇ ਕੈਂਪ ਦੇ ਵਿੱਚ ਪਹੁੰਚ ਰਿਹਾ ਵੀ ਮੈਂ ਵੀ ਇੱਥੇ ਬਲੱਡ ਡੋਨੇਟ ਕਰਾਂ ਅੱਜ ਪਤਾ ਨਹੀਂ ਕਿਹੜਾ ਹੈ ਜੀ ਯੂਥ ਕਲੱਬ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਗਿਆ ਤੁਸੀਂ ਕੀ ਕਰ ਰਹੇ ਹੋ ਅੱਜ ਅਸੀਂ ਆਪਣੀ ਆਮ ਆਦਮੀ ਪਾਰਟੀ ਤੇ ਯੂਥ ਕਲੱਬ ਵੱਲੋਂ ਸਾਡੇ ਐਮਐਲਏ ਮੈਡਮ ਨੀਨਾ ਮਿੱਤਲ ਦੀ ਅਗਵਾਈ ਦੇ ਵਿੱਚ ਸਰਕਾਰੀ ਹਸਪੀਟਲ ਦੇ ਵਿੱਚ ਸ਼ਹੀਦ ਭਗਤ ਸਿੰਘ ਆਜਮ ਦੀ ਬਰਥਡੇ ਤੇ ਅਸੀਂ ਇਹ ਬਲੱਡ ਕੈਂਪ ਲਾਇਆ ਜੋ ਕਿ ਅਸੀਂ ਯੂਥ ਨੂੰ ਦੱਸਣਾ ਚਾਹੁੰਦੇ ਆ ਕਿ ਉਹਨਾਂ ਦੇ ਚੱਲੇ ਪੇ ਕਦਮਾਂ ਤੇ ਸਾਡਾ ਯੂਥ ਵੀ ਆ ਅੱਜ ਸਟੈਂਡ ਹੋਵੇ ਤੇ ਅਸੀਂ ਜਿਹੜਾ ਇਹ ਖੂਨ ਦਾਨ ਕੈਂਪ ਲਾ ਰਹੇ ਹਾਂ ਉਹਨਾਂ ਦੀ ਯਾਦ ਦੇ ਵਿੱਚ ਲਾ ਰਹੇ ਹਾਂ ਤੇ ਬਹੁਤ ਵੱਡਾ ਜਿੱਥੇ ਤੱਕ ਬਹੁਤ ਵੱਡਾ ਇਹ ਕੈਂਪ ਦੇ ਵਿੱਚ ਜਿੰਨੇ ਵੀ ਡੋਨੇਟ ਕਰਨਾ ਆ ਰਹੇ ਸਾਡੇ ਯੂਥ ਹੋਣੇ ਬੜੇ ਵਧੀਆ ਸਾਨੂੰ ਰਿਸਪੌਂਸ ਮਿਲਦਾ ਯੂਥ ਨੂੰ ਇਹ ਮੈਸੇਜ ਜਣਾਣਾ ਚਾਹੁੰਦਾ ਹਾਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਨਸ਼ਾ ਨੂੰ ਛੱਡ ਕੇ ਵਧੀਆ ਕੰਮ ਕੀਤੇ ਜਾਣ ਵੀ ਅਸੀਂ ਲੋਕ ਭਲਾਈ ਦੇ ਕੰਮ ਜਿਵੇਂ ਸਾਡੇ ਯੂਥ ਦੇ ਐ ਦਵਿੰਦਰ ਗੋਲਟੀ ਜੀ ਯੂਥ ਦੇ ਸਾਡੇ ਚੇਅਰਮੈਨ ਹਨ ਸਾਨੂੰ ਵੀ ਉਹਨਾਂ ਨੇ ਯੂਥ ਨੂੰ ਦੇ ਵਿੱਚ ਕੰਮ ਕਰਨ ਤੋਂ ਇਲਾਵਾ ਜੋ ਲੋਕ ਸੇਵਾ ਮੈਂ ਉਹ ਵੀ ਅਸੀਂ ਕਰ ਰਹੇ ਹਾਂ ਤੇ ਅੱਜ ਸਾਡੇ ਸਪੈਸ਼ਲ ਤੌਰ ਤੇ ਐਮਐਲਏ ਸਾਹਿਬ ਜੀ ਦੇ ਇਸ ਪੁੱਤਰ ਲਵੀਸ਼ ਮਿੱਤਲ ਜੀ ਪਹੁੰਚੇ ਹਨ ਜੋ ਸਾਨੂੰ ਬੜਾ ਹੌਸਲਾ ਮਿਲਾ ਕਿ ਸਾਡੇ ਉਹਨਾਂ ਦੇ ਆਉਣ ਨਾਲ ਸਾਨੂੰ ਸਾਡੀ ਯੂਥ ਨੂੰ ਵੀ ਬੜਾ ਹੌਸਲਾ ਮਿਲ ਰਿਹਾ ਕਿ ਇਹਨਾਂ ਨੇ ਵੀ ਆ ਕੇ ਸਾਨੂੰ ਹੌਸਲਾ ਦਿੱਤਾ ਵੀ ਮੈਂ ਤੁਹਾਡੇ ਨਾਲ ਦਿਨ ਰਾਤ ਖੜਿਆ ਅੱਜ ਆਮ ਆਦਮੀ ਪਾਰਟੀ ਯੂਥ ਵਿੰਗ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਸਰਕਾਰੀ ਹਸਪਤਾਲ ਰਾਜਪੁਰ ਵਿੱਚ ਇੱਕ ਖੂਨਦਾਨ ਕੈਂਪ ਲਾਇਆ ਗਿਆ ਹੈ ਇੱਕ ਬਹੁਤ ਹੀ achi ਸੋਚ ਨਾਲ ਇਹ ਲੋਕ ਚੱਲ ਰਿਹਾਗੇ ਜਿਵੇਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੀ ਜਾਨ ਦੇ ਕੇ ਦੇਸ਼ ਲਈ ਕੁਰਬਾਨੀ ਦਿੱਤੀ ਹੈ ਉਹమే ਅਸੀਂ ਬਸ ਸਾਡਾ ਥੋੜਾ ਥੋੜਾ ਖੂਨ ਦੇ ਕੇ ਪੰਜਾਬ ਦਾ ਯੂਥ ਕਿਸੇ ਹੋਰ ਲਈ ਕੰਮ ਆ ਸਕੀਏ ਉਹ ਬਹੁਤ ਸਾਡੇ ਸੁਭਾਗੇ ਦੀ ਗੱਲ ਹੈ ਤੇ ਇਹਨਾਂ ਨੂੰ ਸਭ ਨੂੰ ਬੈਸਟ ਵਿਸ਼ੇਸ ਸਾਡੇ ਵੱਲੋਂ ਕਿ ਇਹ ਅੱਗੇ ਜਿਵੇਂ ਯੂਥ ਨੂੰ ਇੱਕ ਗਾਈਡ ਕਰ ਰਿਹਾ ਅੱਗੇ ਜਾ ਕੇ ਨਸ਼ਿਆਂ ਤੋਂ ਰਖ ਰਿਹਾ ਹੈ ਖੇਡਾਂ ਵੱਲ ਲੈ ਕੇ ਜਾ ਰਿਹਾ ਹੈ ਉਸ ਸਾਡਾ ਇਹਨਾਂ ਨਾਲ ਪੂਰਾ ਸਪੋਰਟ ਹੈ ਕਿ ਕਿਸ ਤਰ੍ਹਾਂ ਨਹੀਂ ਜਨਰੇਸ਼ਨ ਹੈ ਉਹ ਇਹ ਕੀ ਮੈਸੇਜ ਹੈ ਨਈ ਜਨਰੇਸ਼ਨ ਦੇ ਯੂਥ ਨੂੰ ਇੱਕੋ ਹੀ ਮੈਸੇਜ ਹੈ ਕਿ ਜੀ ਪਹਿਲਾਂ ਤਾਂ ਆਪਾਂ ਜਿਵੇਂ ਆਪਣੇ ਸਾਡੀ ਜਿਹੜੀ ਜਨਰੇਸ਼ਨ ਸੀਗੀ ਜਿਹੜੀ ਮਿਲੇਨੀਅਲ ਜਨਰੇਸ਼ਨ ਕਹਿੰਦੇ ਆ ਉਹ ਕੀ ਕਰਦੇ ਸੀਗੇ ਅਸੀਂ ਸਕੂਲ ਚੋਂ ਆਏ ਆਪਦਾ ਗਰਾਊਂਡ ਚੋਂ ਜਾਂਦੇ ਸੀਗੇ ਅਸੀਂ ਖੇਡਦੇ ਸੀਗੇ ਤੇ ਅੱਜ ਕੱਲ ਦੇ ਜਿਹੜੀ ਜਨ ਜ਼ੀ ਹੋਗੀ ਤੇ ਜਨ ਐਕਸ ਹੋਗੀ ਇਹ ਲੋਕ ਸਿਰਫ ਫੋਨ 'ਤੇ ਰਹਿੰਦੇ ਆ ਪਹਿਲੀ ਗੱਲ ਤਾਂ ਫੋਨ ਤੋਂ ਥੋੜਾ ਦੂਰ ਰੋ ਗਰਾਊਂਡ ਚ ਜਾਓ ਆਪਦੀ ਸਿਹਤ ਵੱਲ ਧਿਆਨ ਦਿਓ ਆਪਦੇ ਪੇਰੈਂਟਸ ਦੀ ਰਿਸਪੈਕ ਧਰਮ ਦੀ ਰਿਸਪੈਕਟ ਕਰੋ ਤੇ ਸਮਾਜ ਸੇਵ ਲਈ ਕੰਮ ਕਰੋ